ਪੁਲਿਸ ਵਾਲਿਆਂ ਨੂੰ ਜਿਹੜਾ ਇਹ ਖੂਨ ਇਹਨਾਂ ਦੇ ਮੂੰਹ ਨੂੰ ਲੱਗ ਚੁੱਕਿਆ। ਹਰ ਰੋਜ਼ ਕੋਈ ਘਟਨਾ ਵਾਪਰ ਰਹੀ ਹੈ, ਕਦੇ ਕੋਈ ਐਨਕਾਊਂਟਰ ਹੋ ਜਾਂਦਾ, ਕਦੇ ਕੋਈ ਪੁਲਿਸ ਵਿੱਚ ਹਿਰਾਸਤ ਵਿੱਚ ਮੌਤ ਹੋ ਜਾਂਦੀ ਆ। ਪੁਲਿਸ ਵਾਲੇ ਸਾਬਤ ਕਰਨਾ ਚਾਹੁੰਦੇ ਆ ਕਿ ਇੱਥੇ ਤੁਸੀਂ ਜਿਹੜਾ ਆਜ਼ਾਦੀ ਨਾਲ ਘੁੰਮ ਫਿਰ ਨਹੀਂ ਸਕਦੇ। ਇੱਥੇ ਪੁਲਿਸ ਦਾ ਜਿਹੜਾ ਗੁੰਡਾ ਰਾਜ ਉਹ ਸਰਕਾਰ ਨੇ ਬਣਾਤਾ ਤਾਂ ਕਿ ਇੱਥੇ ਲੋਕ ਆਵਾਜ਼ ਜਿਹੜੀ ਹੱਕ ਸੱਚ ਦੀ ਆਵਾਜ਼ ਉਠਾਉਂਦੇ ਆ, ਉਹਨਾਂ ਦੇ ਵਿੱਚ ਡਰ ਪੈਦਾ ਹੋਵੇ, ਆਮ ਲੋਕ ਜਿਹੜੇ ਸੜਕਾਂ ਤੇ ਇਕੱਠੇ ਹੋ ਕੇ ਬੋਲ ਨਾ ਸਕਣ। ਪੂਰਾ ਪੰਜਾਬ ਵੀ ਜਿਹੜਾ ਪਹਿਲਾਂ ਵੀ ਇਹ ਮਾਹੌਲ ਬਣਾਇਆ ਗਿਆ ਸੀ ਪੰਜਾਬ ਵਿੱਚ ਵੀ ਪੁਲਿਸ ਦੀ ਗੁੰਡਾਗਰਦੀ ਇੰਨੀ ਸਿਰ ਚੜ੍ਹ ਗਈ ਸੀ ਕਿ ਹਰ ਰੋਜ਼ ਪੁਲਿਸ ਵਾਲੇ ਸਿੱਧਾ ਗੋਲੀਆਂ ਸੀਨਿਆਂ 'ਚ ਮਾਰਦੇ ਸੀ ਨੌਜਵਾਨਾਂ ਦੇ, ਝੂਠੇ ਪੁਲਿਸ ਮੁਕਾਬਲੇ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਸੀ, ਕਦੇ ਖਾਲਿਸਤਾਨ ਦੇ ਨਾਂ ਤੇ, ਕਦੇ ਨਕਸਲਬਾੜੀ ਦੇ ਨਾਂ ਤੇ। ਉਹੋ ਜਿਹਾ ਹੀ ਮਾਹੌਲ ਜਿਹੜਾ ਦੁਬਾਰਾ ਬਣਾਇਆ ਜਾ ਰਿਹਾ। ਦੇਖੋ, ਇਹ ਨੌਜਵਾਨ ਜਿਹੜਾ ਜੌਨ ਵਾਲੇ ਪਿੰਡ ਦਾ ਸੀਗਾ, ਉਹਨੂੰ ਪੁਲਿਸ ਨੇ ਚੱਕਿਆ ਇਹ ਕਹਿ ਕੇ ਵੀ ਇਹ ਨਸ਼ੇ ਵੇਚਦਾ। ਹਾਲਾਂਕਿ ਪੁਲਿਸ ਜਿਹੜੀ ਉਹ ਤੋਂ ਹਫਤਾ ਲੈ ਰਹੀ ਸੀਗੀ, ਉਹ ਲੀਗਲ ਸ਼ਰਾਬ ਜਿਹੜੀ ਠੇਕੇ ਤੋਂ ਜਿਹੜੀ ਉਹ ਲੈ ਕੇ ਉਹ ਆਪਦੀ ਮੀਟ ਦੀ ਦੁਕਾਨ ਤੇ ਰੱਖਦਾ ਸੀਗਾ। ਉਹ ਨਸ਼ਾ ਨਸ਼ੇ ਦਾ ਜਿਹੜਾ, ਕਿਉਂਕਿ ਉੱਥੇ ਪੁਲਿਸ ਵਾਲੇ ਉਹਦੇ ਕੋਲੇ ਮੀਟ ਵੀ ਖਾਂਦੇ ਸੀ, ਸ਼ਰਾਬ ਵੀ ਪੀਂਦੇ ਸੀਗੇ, ਤੇ ਉਹਦੇ ਤੋਂ ਹਰ ਹਰ ਜਿਹੜੇ ਮਹੀਨੇ ਪੰਜ ਹਜ਼ਾਰ ਰੁਪਏ ਲਿਆ ਜਾਂਦਾ ਸੀ। ਜਦੋਂ ਉਹਨਾਂ ਨੇ ਕਿਹਾ ਵੀ ਸਾਨੂੰ ਵੀਹ ਹਜ਼ਾਰ ਰੁਪਏ ਦੇ, ਵੀਹ ਹਜ਼ਾਰ ਰੁਪਏ, ਕਿਉਂਕਿ ਉਹ ਬਹੁਤ ਗਰੀਬ ਪਰਿਵਾਰ ਆ, ਇੱਕ ਕੋਠਾ ਉਹਦੇ, ਬਹੁਤ ਮਤਲਬ ਮਾੜੀ ਹਾਲਤ ਦਾ ਪਰਿਵਾਰ ਸੀਗਾ, ਤਾਂ ਉਹ ਇੰਨੇ ਪੈਸੇ ਨਹੀਂ ਦੇ ਸਕਦਾ ਸੀ। ਪਰ ਜਿਹੜਾ ਉਹਨਾਂ ਨੂੰ ਤਾਂ ਨਸ਼ੇ ਦੇ ਕੇਸ ਤੈਨੂੰ ਫਸਾ ਦਾਂਗੇ ਇਹ ਕਹਿ ਕੇ ਜਿਹੜਾ ਉਹ ਤੋਂ ਉਹ ਤੋਂ ਜਿਹੜਾ ਉਹ ਵੀਹ ਹਜ਼ਾਰ ਰੁਪਏ ਮੰਗਿਆ ਗਿਆ। ਜਦੋਂ ਉਹਨੇ ਦੇਣ ਤੋਂ ਮਨਾ ਕੀਤਾ ਕਿਉਂਕਿ ਉਹ ਨਹੀਂ ਦੇ ਸਕਦਾ ਸੀ, ਉਦੋਂ ਜਿਹੜਾ ਦੋ ਨੌਜਵਾਨਾਂ ਨੂੰ ਚੱਕਿਆ, ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਕਈ ਵਾਰੀ ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਉਹਦੇ ਉੱਥੇ ਜਿਹੜੀ ਉਹ ਕਿਉਂਕਿ ਉਹ ਇੰਨੀ ਕੁੱਟ ਬਰਦਾਸ਼ਤ ਨਹੀਂ ਕਰ ਪਾਇਆ, ਇੰਨਾ ਜਿਹੜਾ ਅਣਮਨੁੱਖੀ ਤਸ਼ੱਦਦ ਪੁਲਿਸ ਵਾਲੇ ਕਰਦੇ ਆ, ਜਿਹੜਾ ਆਪਾਂ ਹੋਰ ਮਾਮਲਿਆਂ 'ਚ ਵੀ ਵੇਖਦੇ ਆ, ਉਹ ਅਣਮਨੁੱਖੀ ਤਸ਼ੱਦਦ ਨਾ ਸਹਿਣ ਕਰਕੇ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਜਿਹਦੇ ਕਰਕੇ ਜਿਹਦੇ ਕਰਕੇ ਉਹਦੀ ਜੇਲ੍ਹ 'ਚ ਮੌਤ ਹੋ ਗਈ ਹੈ। ਤਾਂ ਮੌਤ ਹੋਣ ਤੋਂ ਬਾਅਦ ਉਹਦੀ ਲਾਸ਼ ਜਿਹੜੀ ਆ ਪਰਿਵਾਰ ਨੂੰ ਜਿਹੜੀ ਉਹ ਸੌਂਪਤੀ, ਉਹ ਵੀ ਐਂ ਸੱਟ ਤਾ ਕਿ ਦੇ ਆ ਮੋਟਰਸਾਈਕਲ ਤੇ ਲੱਦਤਾ ਵੀ ਇਹਨੂੰ ਲੈ ਜਾਓ, ਇਹਦੇ ਸਾਹ ਚੱਲਦੇ ਆ। ਪਰ ਜਦੋਂ ਹਸਪਤਾਲ ਗਏ ਤਾਂ ਹਸਪਤਾਲ ਵਾਲਿਆਂ ਨੇ ਕਹਿਤਾ ਕਿ ਇਹਦੀ ਮੌਤ ਹੋ ਚੁੱਕੀ ਹੈ। ਹੁਣ ਕੱਲ ਜਿਹੜੀ ਆ ਪੋਸਟਮਾਰਟਮ ਦੀ ਰਿਪੋਰਟ ਤੋਂ ਜਿਹੜਾ ਸਾਫ਼ ਹੋ ਜਾਊਗਾ। ਪਰ ਪੁਲਿਸ ਵਾਲੇ ਮੰਨਣ ਲਈ ਤਿਆਰ ਨਹੀਂ ਗੇ ਕਿ ਇਹ ਸਾਡੀ ਹਿਰਾਸਤ ਵਿੱਚ ਕਤਲ ਹੋਇਆ, ਕਿਉਂਕਿ ਪੁਲਿਸ ਵਾਲਿਆਂ ਨੂੰ ਜਿਹੜਾ ਇਹ ਖੂਨ ਇਹਨਾਂ ਦੇ ਮੂੰਹ ਨੂੰ ਲੱਗ ਚੁੱਕਿਆ। ਹਰ ਰੋਜ਼ ਕੋਈ ਘਟਨਾ ਵਾਪਰ ਰਹੀ ਹੈ, ਕਦੇ ਕੋਈ ਐਨਕਾਊਂਟਰ ਹੋ ਜਾਂਦਾ, ਕਦੇ ਕੋਈ ਪੁਲਿਸ ਵਿੱਚ ਹਿਰਾਸਤ ਵਿੱਚ ਮੌਤ ਹੋ ਜਾਂਦੀ ਆ। ਪੁਲਿਸ ਵਾਲੇ ਸਾਬਤ ਕਰਨਾ ਚਾਹੁੰਦੇ ਆ ਕਿ ਇੱਥੇ ਤੁਸੀਂ ਜਿਹੜਾ ਆਜ਼ਾਦੀ ਨਾਲ ਘੁੰਮ ਫਿਰ ਨਹੀਂ ਸਕਦੇ। ਇੱਥੇ ਪੁਲਿਸ ਦਾ ਜਿਹੜਾ ਗੁੰਡਾ ਰਾਜ ਉਹ ਸਰਕਾਰ ਨੇ ਬਣਾਤਾ ਤਾਂ ਕਿ ਇੱਥੇ ਲੋਕ ਆਵਾਜ਼ ਜਿਹੜੀ ਹੱਕ ਸੱਚ ਦੀ ਆਵਾਜ਼ ਉਠਾਉਂਦੇ ਆ, ਉਹਨਾਂ ਦੇ ਵਿੱਚ ਡਰ ਪੈਦਾ ਹੋਵੇ, ਆਮ ਲੋਕ ਜਿਹੜੇ ਸੜਕਾਂ ਤੇ ਇਕੱਠੇ ਹੋ ਕੇ ਬੋਲ ਨਾ ਸਕਣ। ਇਸ ਕਰਕੇ ਹਰ ਰੋਜ਼ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਅੱਜ ਇਹ ਪਰਿਵਾਰ ਇੱਥੇ ਕਿੰਨੇ ਦਿਨ ਹੋ ਗਏ, ਛੱਬੀ ਤਰੀਕ ਦੀ ਮੌਤ ਹੋਈ ਆ, ਅੱਜ ਤੱਕ ਜਿਹੜਾ ਲਾਸ਼ ਰੱਖ ਕੇ ਫਰਿੱਜ ਵਿੱਚ ਉਹ ਬੈਠਾ ਹੋਇਆ ਕਿ ਉਹ ਇਨਸਾਫ ਦੀ ਉਡੀਕ ਕਰ ਰਿਹਾ ਕਿ ਅਸੀਂ ਓਨਾ ਟਾਈਮ ਆਪਦੇ ਆਪਦੇ ਮੁੰਡੇ ਨੌਜਵਾਨ ਮੁੰਡੇ ਨੂੰ ਸੰਸਕਾਰ ਨਹੀਂ ਕਰਾਂਗੇ ਜਿੰਨਾ ਟਾਈਮ ਦੋਸ਼ੀ ਪੁਲਿਸ ਵਾਲੇ ਆ, ਜਿਹੜਾ ਇੱਥੋਂ ਦਾ ਇੰਚਾਰਜ ਆ ਪੰਜ ਗਰਾਈਂ ਥਾਣੇ ਦਾ, ਉਹ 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 ਤੇ ਕਤਲ ਦਾ ਪਰਚਾ ਦਰਜ ਨਹੀਂ ਹੋ ਜਾਂਦਾ, ਉਹਦੀ ਵਰਦੀ ਨਹੀਂ ਲਹਿੰਦੀ। ਤੇ ਜਿੰਨਾ ਟਾਈਮ ਉਹਨਾਂ ਤੇ ਉਹਨਾਂ ਤੇ ਕਤਲ ਦਾ ਪਰਚਾ ਦਰਜ ਨਹੀਂ ਹੁੰਦਾ, ਓਨਾ ਟਾਈਮ ਇਹ ਪਰਿਵਾਰ ਦੇ ਸੀਨੇ 'ਚ ਠੰਡ ਨਹੀਂ ਪਹੁੰਚੂਗੀ। ਤੇ ਇਹਨਾਂ ਦਾ ਅਸੀਂ ਦਰਦ ਸਮਝਦੇ ਹਾਂ। ਤੇ ਪੂਰਾ ਪੰਜਾਬ ਵੀ ਜਿਹੜਾ ਪਹਿਲਾਂ ਵੀ ਇਹ ਮਾਹੌਲ ਬਣਾਇਆ ਗਿਆ ਸੀ ਪੰਜਾਬ ਵਿੱਚ ਵੀ ਪੁਲਿਸ ਦੀ ਗੁੰਡਾਗਰਦੀ ਇੰਨੀ ਸਿਰ ਚੜ੍ਹ ਗਈ ਸੀ ਕਿ ਹਰ ਰੋਜ਼ ਪੁਲਿਸ ਵਾਲੇ ਸਿੱਧਾ ਗੋਲੀਆਂ ਸੀਨਿਆਂ 'ਚ ਮਾਰਦੇ ਸੀ ਨੌਜਵਾਨਾਂ ਦੇ, ਝੂਠੇ ਪੁਲਿਸ ਮੁਕਾਬਲੇ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਸੀ, ਕਦੇ ਖਾਲਿਸਤਾਨ ਦੇ ਨਾਂ ਤੇ, ਕਦੇ ਨਕਸਲਬਾੜੀ ਦੇ ਨਾਂ ਤੇ। ਉਹੋ ਜਿਹਾ ਹੀ ਮਾਹੌਲ ਜਿਹੜਾ ਦੁਬਾਰਾ ਬਣਾਇਆ ਜਾ ਰਿਹਾ, ਕਿਉਂਕਿ ਪੰਜਾਬ ਜਿਹੜਾ ਹੁਣ ਉਹ ਬਹੁਤ ਚੇਤਨ ਹੋ ਚੁੱਕਿਆ, ਇੱਥੇ ਦੇ ਇੱਥੇ ਦੇ ਲੋਕ ਜਿਹੜੇ ਆ ਚੇਤਨ ਹੋ ਚੁੱਕੇ ਆ, ਉਹ ਸੜਕਾਂ ਤੇ ਨਿਕਲਦੇ ਆ।
ਇਸ ਕਰਕੇ ਵੀ ਲੋਕ ਜਿਹੜੇ ਆਪਦੇ ਹੱਕ ਸੱਚ ਲਈ ਆਵਾਜ਼ ਆਵਾਜ਼ ਨਾ ਉਠਾ ਸਕਣ, ਉਹਨਾਂ ਦੇ ਵਿੱਚ ਖੌਫ ਪੈਦਾ ਕਰਨ ਲਈ ਜਿਹੜਾ ਇਹੋ ਜਿਹੀਆਂ ਘਟਨਾਵਾਂ ਸਰਕਾਰ ਹਰ ਰੋਜ਼ ਜਿਹੜੀ ਅੰਜਾਮ ਦੇ ਰਹੀ ਹੈ।
ਇੱਕ ਵਜੇ ਲਿਆਂਦੇ, ਮੰਡੀ 'ਚ ਕੁੱਟਮਾਰ ਕਰਦੇ ਆ, ਸਾਰੀ ਸੜਕ ਗਵਾਹ ਵੀ ਮੁਲਾਜ਼ਮ ਮੰਡੀ 'ਚੋਂ ਚੱਕ ਲਏ। ਪ੍ਰੂਫ ਆ ਜੀ, ਪ੍ਰੂਫ ਆ, ਵੈਦ ਪ੍ਰੂਫ ਆ ਦੇ। ਇਹਨਾਂ ਨੇ ਮੰਡੀ 'ਚ ਰਾਤ ਨੂੰ ਹਰਿਆਣੇ ਵਾਲੀ ਦਾਰੂ ਦੀਆਂ ਪੇਟੀਆਂ ਰੱਖੀਆਂ, ਸਾਡੇ ਕੋਲੇ ਵੀਡੀਓ ਆ ਮੋਬਾਈਲ 'ਚ ਕਢਾਈਆਂ, ਸਾਰੀ ਸੜਕ ਗਵਾਹ ਇਹ ਚੀਜ਼ ਦੀ। ਇਹ ਛੇ ਵਜੇ, ਸਵਾ ਛੇ ਵਜੇ ਮੁਲਾਜ਼ਮ ਰੇਡ ਮਾਰਦੇ, ਨਾਲ ਠੇਕੇ ਵਾਲਿਆਂ ਦੀ ਗੱਡੀ ਆ, ਨਾਲ ਇਹਨਾਂ ਦੀ ਉਹ ਚੌਂਕੀ ਵਾਲਿਆਂ ਦੀ ਗੱਡੀ ਆ, ਤੇ ਘੱਟੋ ਘੱਟ ਰੇਡ ਤੇ ਨਾਰਮਲ ਬੰਦੇ ਰੇਡ ਤੇ ਵੱਧ ਤੋਂ ਵੱਧ ਇਕੱਲੇ ਚੌਂਕੀ ਵਾਲੇ ਆਉਂਦੇ ਆ, ਇਹਨਾਂ ਦੀਆਂ ਵੀਹ ਵੀਹ ਗੱਡੀਆਂ ਜਾਂਦੀਆਂ ਰਹੀਆਂ ਸਿਰਫ ਇੱਕ ਨਾਰਮਲ ਬੰਦੇ ਤੇ। ਇਹਨਾਂ ਨੇ ਕੁਛ ਨਹੀਂ, ਠੇਕੇ ਵਾਲੀ ਦਾਰੂ ਚੱਕੀ ਆ, ਡੰਡੇ ਮਾਰ ਮਾਰ ਬੁੜੀਆਂ ਦੇ, ਇੱਕ ਮੁਲਾਜ਼ਮ ਸੀ ਇਹਨਾਂ ਦੇ ਨਾਲ ਲੇਡੀ, ਉਹਨਾਂ ਨੇ ਵੀ ਡੰਡੇ ਡਾਂਗਾ ਮਾਰ ਮਾਰ ਬਾਹਰ ਕੱਢਿਆ। ਇਹ ਕਹਿੰਦੇ ਲਿਖਤੀ ਰੂਪ 'ਚ, ਲਿਖਤੀ ਰੂਪ 'ਚ ਕੀ ਦਈਏ? ਲਿਖ ਕੇ ਵੀ ਬੰਦਾ ਇਹਦੇ ਸਾਡੇ ਕੋਲ ਪ੍ਰੂਫ ਆ ਸਾਰਾ ਕੁਝ, ਵੀਡੀਓ 'ਚ ਬੰਦਾ ਚੱਕਿਆ ਉਹਨੇ, ਨਾਲ ਠੇਕੇ ਵਾਲੇ ਦੀ ਗੱਡੀ ਆ, ਤੇ ਮੁੜ ਕੇ ਦਾਰੂ ਜਿਹੜੀ ਦੀ ਗੱਡੀ ਤੇ ਲੈ ਕੇ ਆਉਂਦੇ ਆ ਸਵਿਫਟ ਤੇ। ਇਹ
ਬਾਈ ਜੀ, ਜਿਹੜੀ ਠੇਕੇ ਦੀ ਦਾਰੂ ਹੁੰਦੀ ਆ, ਉਹ ਕਹਿੰਦੇ ਠੇਕੇਦਾਰ ਦੀ ਸਹਿਮਤੀ ਨਾਲ ਦਿੱਤੀ ਜਾਂਦੀ ਆ।
ਸਹਿਮਤੀ ਨਾਲ ਦਿੱਤੀ ਜਾਂਦੀ ਹੈ, ਠੇਕੇ ਵਾਲੇ ਨਾਲ ਹੀ ਚੁਕਾ ਕੇ ਲਿਆਂਦੇ। ਰਾਤ ਨੂੰ ਆਪਦੀ ਗੱਡੀ ਤੇ ਰੇਡ ਇਹਨਾਂ ਨੂੰ ਮੰਡੀ 'ਚ ਲੈ ਕੇ ਜਾਂਦਾ ਕੋਟ ਕੋਟ ਕੇ ਹੀ।
ਹੂੰ
ਇਹ ਕਿੱਥੋਂ ਦੀ? ਇਹਦਾ ਹੁਣ ਆਪਦੇ ਮੁਲਾਜ਼ਮਾਂ ਦੀ ਕਰਨਗੇ ਜੀ, ਦੱਸੂਗਾ ਵੀ ਇਹ ਬਲੈਕ ਕਰਦਾ ਕੀ ਕਰਦਾ, ਹਰਿਆਣੇ ਦੀ ਦਾਰੂ ਕਿੱਥੋਂ ਲੈ ਕੇ ਆਉਂਦਾ ਜੀ।
ਹੂੰ ਇੱਕ ਗੱਲ ਬਾਈ ਜੀ ਹੋਰ ਵੀ, ਜਦੋਂ ਠੇਕੇ ਦੇ ਵਿੱਚੋਂ ਕੋਈ ਵੀ ਪੇਟੀ ਲਈ ਜਾਂਦੀ ਤਾਂ ਉੱਥੇ ਬਕਾਇਦਾ ਉੱਥੇ ਨੋਟ ਕੀਤਾ ਜਾਂਦਾ ਵੀ ਉਹਦਾ ਨਾਮ ਵੀ ਨੋਟ ਕੀਤਾ ਜਾਂਦਾ ਕਿ ਇਹ ਸਾਰਾ ਕੁਝ ਲਿਖਿਆ ਗਿਆ।
ਸਾਰਾ ਕੁਝ ਰਜਿਸਟਰ ਤੇ ਲਿਖਿਆ ਜੀ, ਪੰਜ ਗਰਾਈ ਵਾਲੇ ਠੇਕੇ ਤੇ ਸਾਰਾ ਕੁਝ ਲਿਖਿਆ ਜੀ, ਨਾਂ ਨੰਬਰ ਸਾਰਾ ਕੁਝ ਲਿਖਿਆ ਵੀ ਕਿਹੜਾ ਲੈ ਕੇ ਆਉਂਦਾ ਰਿਹਾ ਜੀ।
ਹੂੰ ਫਿਰ ਤੁਸੀਂ ਇਹਨਾਂ ਨੂੰ ਧਿਆਨ 'ਚ ਨਹੀਂ ਕਰਾਇਆ ਵੀ ਉੱਥੇ ਲਿਖਤੀ ਰੂਪ ਵਿੱਚ ਹੋਇਆ ਵਾ?
ਸਾਰਾ ਕੁਝ ਕਿਹਾ ਜੀ, ਰੌਲਾ ਵਰਦੀ ਦੀ ਧੌਂਸ ਜਮਾਉਂਦਾ।
ਹੂੰ
ਫਿਰ ਇਹ ਕਹਿੰਦੇ ਵੀ ਗੈਂਗਸਟਰ ਪੈਦਾ ਹੋ ਗਿਆ, ਉਹ ਹੋ ਗਿਆ, ਪੈਦਾ ਕੌਣ ਕਰਦੇ ਆ ਇਹ? ਇਹ ਦੱਸੂਗਾ ਵੀ ਹਰਿਆਣੇ ਦੀ ਦਾਰੂ ਕਿੱਥੋਂ ਲਿਆਂਦੀ ਅਸੀਂ, ਵੀ ਮੈਂ ਇਹ ਸਾਡ ਬਲੈਕ ਕਰਦਾ, ਹਰਿਆਣੇ ਦੀ ਦਾਰੂ ਇਹਦੇ ਕੋਲੇ ਕਿੱਥੋਂ ਆਈ? ਇਹ ਕਹਿੰਦੇ ਲਿਖਤੀ ਰੂਪ ਚ ਲਗਾ, ਸਾਡੇ ਕੋਲੇ ਵੀਡੀਓ ਆ, ਠੇਕੇਦਾਰ ਦੀ ਚੱਕ ਕੇ ਲਗਾ ਰਾਤ ਨੂੰ ਜਿਹੜਾ ਨਾਲ ਸਾਡੇ ਬੰਦਿਆਂ ਨੂੰ ਲਿਆਇਆ, ਉਹ ਵੀ ਸਾਡੇ ਕੋਲੇ ਵੀਡੀਓ ਆ। ਸਵਿਫਟ ਆ ਹੋਈ ਜਿਹੜੀ ਗੱਡੀ, ਹਾਂਜੀ ਸਵਿਫਟ ਤੇ ਆਪਦੀ ਸਵਿਫਟ ਤੇ ਮੰਡੀ 'ਚ ਲੈ ਕੇ ਗਿਆ ਜੀ।
ਹੂੰ।
ਐਪਲੀਕੇਸ਼ਨ ਲਿਖ ਕੇ ਦੇ ਕੇ।
ਇੱਥੇ ਆਏ ਹੋ, ਪੰਜ ਗਰਾਈ ਚੌਂਕੀ ਦੇ ਅੱਗੇ ਤੁਸੀਂ ਆਏ ਹੋ, ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਠੇਕੇਦਾਰ ਆ ਸ਼ਰਾਬ ਵਾਲੇ, ਉਹਨਾਂ ਦਾ ਤੇ ਪੁਲਿਸ ਵਾਲਿਆਂ ਦਾ ਰਲਿਆ ਮਿਲਿਆ ਘੋਲ ਆ ਜੀ। ਇਹ ਕਹਿੰਦੇ ਸੀਗੇ ਕਿ ਸਾਨੂੰ ਵੀਹ ਹਜ਼ਾਰ ਰੁਪਏ ਦੀ ਮੰਗ ਕਰਦੇ ਸੀਗੇ। ਉਹਨੇ ਉਹ ਕਹਿੰਦਾ ਵੀ ਮੈਂ ਤੁਹਾਡਾ ਕੰਮ ਨਹੀਂ ਕਰਨਾ, ਮੇਰੇ ਕੋਲ ਵੀਹ ਹਜ਼ਾਰ ਰੁਪਏ ਹੈ ਨਹੀਂਗਾ। ਜਦੋਂ ਵੀਹ ਹਜ਼ਾਰ ਰੁਪਏ ਇਹਨਾਂ ਨੂੰ ਕਹਿੰਦਾ ਵੀ ਬੰਦ ਕਰਤਾ, ਠੇਕੇਦਾਰਾਂ ਨੇ ਨਾਲ ਰਲੀ ਮਿਲੀ ਭੁਗਤ ਇਹਨਾਂ ਨੇ ਜਾ ਕੇ ਚੱਕ ਲਿਆ ਜੀ, ਪੁਲਿਸ ਵਾਲੇ ਨਾਲ ਆ। ਇਹਨਾਂ ਨੇ ਲਿਆ ਕੇ ਬਹੁਤ ਹੀ ਬੁਰੀ ਹਾਲਤ ਦੇ ਨਾਲ ਉਹਦੇ ਉਹਦੇ ਚਾਰ ਵਾਰ ਕੁੱਟਿਆ ਇਹਨਾਂ ਨੇ। ਚਾਰ ਵਾਰ ਕੁੱਟ ਕੇ ਉਹ ਕਹਿੰਦਾ ਸੀਗਾ ਭਾਵੇਂ ਮੈਂ ਨਹੀਂ ਕੰਮ ਕਰਦਾ, ਮੈਂ ਜਵਾਬ ਦੇ ਦਿੱਤਾ ਤੁਹਾਨੂੰ, ਪਰ ਜਿਵੇਂ ਕਹੋਗੇ ਮੈਂ ਠੇਕਾ ਕੋ ਠੇਕਾ ਵੀ ਲਿਆ ਦੂੰਗਾ, ਲਿਆਉਂਗਾ, ਜੋ ਕਹੋਗੇ ਮੈਨੂੰ ਮਨਜ਼ੂਰ ਆ, ਪਰ ਮੈਨੂੰ ਕੁੱਟੋ ਨਾ। ਇਹਨਾਂ ਨੇ ਕੋਈ ਉਹਦਾ ਕਹਿਣਾ ਨਹੀਂ ਮੰਨਿਆ, ਕੋਈ ਕੁਛ ਨਹੀਂ। ਇਹਨਾਂ ਨੇ ਲਟਾ ਲਟਾ ਕੇ ਬਹੁਤ ਬੁਰੀ ਹਾਲਤ ਨਾਲ ਕੁੱਟਮਾਰ ਕੀਤੀ ਆ। ਸ਼ੁਰੂਆਤ ਠੇਕੇਦਾਰ ਤੇ ਚੌਂਕੀ ਹੈ ਜੀ। ਜੇ ਕਹਿੰਦੇ ਅਸੀਂ ਉੱਥੇ ਛੱਡਤਾ, ਰੱਬ ਜਾਣੇ ਇਹਨਾਂ ਨੇ ਕੋਈ ਨਕਲੀ ਕੋਈ, ਆਪਾਂ ਨੂੰ ਤਾਂ ਇਹ ਲੱਗਦਾ ਕਿ ਜਿਹੜਾ ਉੱਥੇ ਮੈਡੀਕਲ ਬਣਾ ਕੇ ਦਿੱਤਾ ਇਹਨਾਂ ਨੇ, ਨਕਲੀ ਮੈਡੀਕਲ ਬਣਾ ਕੇ ਗਾਂਹ ਜੇਲ੍ਹ ਭੇਜਿਆ ਜੀ। ਆਪਣਾ ਮੇਨ ਮੁੱਦਾ ਸਾਰਾ ਚੌਂਕੀ ਵਾਲੇ ਤੇ ਆਪਣਾ ਠੇਕੇਦਾਰ ਹੈ ਜੀ, ਜਿਹੜੇ ਪੰਜ ਗਰਾਈ ਠੇਕੇਦਾਰ ਆ ਸ਼ਰਾਬ ਵਾਲੇ।
ਪਰਿਵਾਰ ਵਾਲੇ ਕਹਿੰਦੇ ਆ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਅਸੀਂ ਆਪਣੇ ਪੁੱਤ ਦਾ ਅੰਤਮ ਸੰਸਕਾਰ ਨਹੀਂ ਕਰਾਂਗੇ। ਛੱਬੀ ਤਰੀਕ ਦੀ ਮੌਤ ਹੋਈ ਆ, ਲਗਭਗ ਸੱਤ ਅੱਠ ਦਿਨ ਹੋ ਗਏ ਆ, ਇਹਨਾਂ ਨੇ ਅੰਤਮ ਸੰਸਕਾਰ ਨਹੀਂ ਕੀਤਾ। ਹੁਣ ਆਪਾਂ ਪ੍ਰਸ਼ਾਸਨ ਤੋਂ ਵੀ ਪੁੱਛਾਂਗੇ ਕਿ ਪ੍ਰਸ਼ਾਸਨ ਇਸ ਘਟਨਾ ਬਾਰੇ ਕੀ ਬੋਲਦਾ। ਅੱਜ ਛੇ ਸੱਤ ਦਿਨ ਹੋ ਗਿਆ ਮੁੰਡੇ ਦੀ ਮੌਤ ਹੋਈ ਨੂੰ, ਹੁਣ ਤੱਕ ਇਹ ਮਸਲਾ ਇੰਨਾ ਨਾ ਤਾਂ ਉੱਭਰਿਆ ਮੀਡੀਆ 'ਚ, ਨਾ ਸਾਹਮਣੇ ਆਇਆ, ਕੀ ਕਾਰਨ ਹੈ?
ਹਾਂਜੀ। ਮੀਡੀਆ ਤੋਂ ਪਹਿਲਾਂ ਵੈਸੇ ਹੀ ਲੋਕ ਨਿੰਦਦੇ ਆ, ਇਹੀ ਲੋਕ ਉੱਪਰ ਵਾਲੇ ਹੀ। ਉਹ ਕਹਿੰਦੇ ਸਾਡਾ ਹੀ ਪੱਤਰਕਾਰ ਹੋਵੇ, ਸਾਡਾ ਹੀ ਸਾਡੇ ਹੱਕ ਦੀ ਗੱਲ ਬੋਲਣ ਵਾਲਾ ਹੋਵੇ। ਤੇ ਜੇ ਆਪਾਂ ਇਹ ਮੰਨ ਲਓ ਵੀ ਇਉਂ ਹੱਕ ਸਾ- ਇੱਕ ਪਰਦੇ 'ਚ ਬੋਲਾਂਗੇ ਇੱਕ ਦੂਜੇ ਲਈ, ਉਹ ਚੰਗਾ ਨਹੀਂ। ਵੀ ਸ- ਜੇ ਕਿਸੇ ਦੇ ਵਾਪਰਦੀ ਆ ਕਹਾਣੀ, ਜੋ ਅੱਜ ਇਹਦੇ ਭਿੰਦੇ ਤੇ ਛੋਟਾ ਨਾਮ ਮਾਪਿਆਂ ਦਾ ਭਿੰਦਾ, ਉਹਦਾ ਪਤਾ ਨਹੀਂ। ਅੱਛਾ, ਇਹ ਮਿਹਨਤ ਮਜ਼ਦੂਰੀ ਨਾਲ ਜੁੜੇ ਆ, ਅਸੀਂ ਵੀ ਮਿਹਨਤ ਮਜ਼ਦੂਰੀ ਵਾਲੇ ਆ। ਜੇ ਮੰਨ ਲਓ ਵੀ ਕਿਸੇ ਨੇ ਉਤਸ਼ਾਹ ਦਿੱਤਾ, ਤਕੜੇ ਬੰਦੇ ਨੇ, ਠੇਕੇਦਾਰ ਨੇ ਜਾਂ ਪ੍ਰਸ਼ਾਸਨ ਵਿੱਚੋਂ ਜੁੜ ਕੇ, ਤੇ ਤਾਂ ਇਹਨੇ ਮਤਲਬ ਬੀੜਾ ਚੁੱਕਿਆ ਵੀ ਦਾਰੂ ਲਿਆ ਕੇ ਵੇਚਾਂ ਜਾਂ ਕਿੱਦਾਂ। ਤੇ ਠੇਕੇਦਾਰ ਨੇ ਲਾਲਚ ਲੈਣਾ ਸ਼ੁਰੂ ਕਰਤਾ, ਵਿੱਚੋਂ ਸੁਣਿਆ ਪ੍ਰਸ਼ਾਸਨ ਨੇ ਵੀ ਲਾਲਚ ਲੈਣਾ ਸ਼ੁਰੂ ਕਰਤਾ, ਜਿਹੜੇ ਇੱਥੋਂ ਦੇ ਮੁਲਾਜ਼ਮ ਸੀ ਕੋਈ। ਜਦੋਂ ਉਹ ਤੋਂ ਨਹੀਂ ਇਹ ਪਹੁੰਚ ਹੋਈ, ਉਹਦੇ ਤੇ ਧਾਰਾ ਬਣਾ ਕੇ ਹੋਰ ਠੋਕਤੀ।
ਨਹੀਂ, ਮੈਂ ਪੁੱਛਦਾ ਪਿਆ ਵੀ ਇੰਨੇ ਦਿਨ ਹੋ ਗਏ, ਇਹ ਮਸਲਾ ਉੱਭਰਿਆ ਕਿਉਂ ਨਹੀਂਗਾ?
ਅੱਛਾ, ਇੱਧਰ ਆ ਜਾਂਦੇ ਆ, ਇਹ ਮਜ਼ਦੂਰ ਕਰਕੇ, ਪਿਓਰ ਮਜ਼ਦੂਰ, ਇਹਦੇ ਕੋਲੇ ਉਹੀ ਹੱਥ ਦੀ ਕਿਰਤ ਰੋਟੀ ਪਾਣੀ ਆ, ਹੋਰ ਇਹ ਕਿਸੇ ਨੂੰ ਦੇ ਲੈ ਨਹੀਂ ਸਕਦਾ ਸੀ।
ਉਹ ਆਪਣੀ ਇਨਕੁਆਰੀ ਚੱਲੀ ਜਾਂਦੀ ਹੈ। ਅਸੀਂ ਦੂਜੇ ਪਾਸੇ ਕਿਹਾ ਸੀ ਡੀਐਸਪੀ ਸਾਹਿਬ ਨੂੰ ਵੀ ਇਨਕੁਆਰੀ ਇੱਕ ਪ੍ਰਸ਼ਾਸਨ ਵੱਲੋਂ ਸਾਨੂੰ ਸਹੀ ਦਿੱਤੀ ਹੈ, ਜਿਵੇਂ ਜਿਹੜੇ ਸਾਡੇ ਲੋਕ ਆ ਪਿੰਡਾਂ ਦੇ, ਉਹ ਸ- ਤੁਹਾਡੇ ਤੱਕ ਗੱਲ ਕਰਨ ਵੀ ਇਹ ਸਾਡਾ ਜਿਹੜਾ ਮੁੰਡਾ ਹੈ ਵੀ ਕਿਸ ਹਿਸਾਬ ਨਾਲ ਮਰਿਆ, ਕੀ ਕੀਤਾ ਪੁਲਿਸ ਨੇ, ਕਿੰਨਾ ਕੁੱਟਿਆ, ਕੀ ਕੀਤਾ, ਇਹ ਗੱਲ ਦੀ ਵੀ ਤੁਸੀਂ ਆਪਦੀ ਰਿਪੋਰਟ ਦਿਓ। ਇਹ ਉਹਨਾਂ ਨੇ ਆਪਾਂ ਨੂੰ ਅੱਠ ਤਰੀਕ ਤੱਕ ਦਿੱਤਾ ਹੈ ਵੀ ਅੱਠ ਤਰੀਕ ਨੂੰ ਅਸੀਂ ਤੁਹਾਨੂੰ ਰਿਪੋਰਟ ਦੇਵਾਂਗੇ ਤੇ ਉਸ ਤੋਂ ਬਾਅਦ ਨੌ ਜੇ ਨਹੀਂ ਦਿੰਦੇ ਰਿਪੋਰਟ, ਆਪਾਂ ਨੌ ਨੂੰ ਆ ਜਾਣਾ। ਜਿਹੜੀ ਪੋਸਟਮਾਰਟਮ ਦੀ ਕਾਪੀ ਹੈ, ਉਹ ਆਪਾਂ ਆਪ ਲੈਣ ਜਾਂਦੇ ਸੀ, ਉਹ ਅਸੀਂ ਜਵਾਬ ਦਿੱਤਾ ਵੀ ਅਸੀਂ ਨਹੀਂ ਲੈਣ ਜਾਣਾ, ਤੁਸੀਂ ਲੈ ਕੇ ਦਿਓ। ਉਹ ਕੱਲ ਦਾ ਸ਼ਾਮ ਦਾ ਉਹਨਾਂ ਨੇ ਵਾਅਦਾ ਕੀਤਾ ਆਪਣੇ ਨਾਲ, ਹੋ ਸਕਦਾ ਉਹ ਅਸੀਂ ਦੋ ਘੰਟਿਆਂ 'ਚ ਹੀ ਮਤਲਬ ਆ ਜੇ ਤੁਹਾਨੂੰ ਫੋਟੋ ਸਟੇਟ ਕਰ ਦਿਆਂਗੇ, WhatsApp ਕਰ ਦਿਆਂਗੇ, ਚਾਹੇ ਨਹੀਂ ਕੱਲ ਤੱਕ ਸ਼ਾਮ ਤੱਕ ਤੁਹਾਡੇ ਤੱਕ ਉਹ ਪਹੁੰਚ ਜੂਗੀ। ਹਾਂ,
ਆਪਾਂ ਨੇ ਇੰਨਾ ਭੈਣ ਭਰਾ ਇਹ ਵੀ ਨਾਲ ਆਪਣੇ ਖੜੇ ਆ, ਇਹ ਵੀ ਆਏ।
ਜੇ ਮਤਲਬ ਕੋਈ ਇਹ ਵੱਡੇ ਅਮੀਰ ਪਰਿਵਾਰ ਦਾ ਮੁੰਡਾ ਹੁੰਦਾ, ਤੁਹਾਨੂੰ ਲੱਗਦਾ ਕਿ ਫਿਰ ਹੁਣ ਤੱਕ ਬਹੁਤ ਕੁਝ ਹੋ ਜਾਣਾ ਸੀ?
ਫਿਰ ਉਹ ਬਦਲਾ ਲਿਆ ਜਾਂਦਾ ਰਿਵਾਲਵਰਾਂ ਨਾਲ, ਜਿੱਥੇ ਮਤਲਬ ਜਿੱਥੋਂ ਗੱਲ ਤੁਰੀ ਹੋਵੇ ਉੱਥੇ ਜਾ ਪਹੁੰਚਦੇ ਅਗਲੇ। ਇਹ ਨਹੀਂ ਅਸੀਂ ਪਹੁੰਚਣ ਜੋਗੇ ਤੇ ਤਾਂ ਅਸੀਂ ਰੁਲ ਰਹੇ ਆ।